ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇਐਨਯੂ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਚਨਾ burger, ਜੋ ਖਾਣ 'ਚ ਬਹੁਤ ਟੇਸਟੀ ਹੁੰਦਾ ਆ ਤੇ ਟੇਸਟੀ ਬਹੁਤ ਲੱਗਦਾ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਚਨਾ burger ਸਵਾਦ ਲੱਗਦਾ ਆ। ਚਲੋ ਫਿਰ ਆਪਾਂ ਇਸ ਤਰੀਕੇ ਨਾਲ ਬਣਾ ਕੇ ਸ਼ੁਰੂ ਕਰਦੇ ਹਾਂ ਆਪਣਾ ਚਨਾ burger, ਤੇ ਉੱਪਰ ਆਪਾਂ ਸੌਸ ਵੀ ਲਗਾਵਾਂਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਲਏ ਹੋਏ ਆ ਤੇ ਇਹਨੂੰ ਮੈਂ 3 ਘੰਟੇ ਭਿਉਂ ਲਿਆ ਸੀ ਤੇ ਹੁਣ ਆਪਾਂ ਗਰਮ ਪਾਣੀ ਦੇ ਵਿੱਚ ਅੱਜ ਆਪਾਂ ਚਨਾ burger ਬਣਾਉਣ ਜਾ ਰਹੇ ਹਾਂ। ਇਸ ਚਨੇ burger ਵਾਸਤੇ ਮੈਂ ਲਏ ਹੋਏ ਆ ਵਾਈਟ ਚਨੇ ਤੇ ਮੈਂ 3 ਘੰਟੇ ਪਹਿਲਾਂ ਭਿਉਂ ਲਏ ਸੀ ਤੇ ਹੁਣ ਫੁੱਲ ਕੇ ਕਾਫੀ ਵੱਡੇ ਵੱਡੇ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ। ਉਬਾਲਣ ਵਾਸਤੇ ਮੈਂ ਪਾਣੀ ਧਰ ਦਿੱਤਾ ਗਿਆ। ਪਾਣੀ ਨੂੰ ਆਪਾਂ ਗਰਮ ਹੋਣ ਦੇਣੇ ਆ, ਉਸ ਤੋਂ ਬਾਅਦ ਆਪਾਂ ਚਨੇ ਪਾਵਾਂਗੇ। ਚਨੇ ਨੂੰ ਉਬਾਲਣ ਵਾਸਤੇ ਪਾਣੀ ਆਪਣਾ ਗਰਮ ਹੁੰਦਾ ਪਿਆ ਤੇ ਆਪਾਂ ਨਮਕ ਵੀ ਪਾਵਾਂਗੇ, ਜਿਹਦੇ ਨਾਲ ਚਨੇ ਆਪਣੇ ਗਲ ਕੇ ਬਹੁਤ ਵਧੀਆ ਗਲ ਜਾਂਦੇ ਆ। ਚਨੇ ਵੀ ਵਿੱਚ ਮੈਂ ਪਾ ਦਿੱਤੇ ਆ ਤੇ ਹੁਣ 5 ਕੁ ਵਿਸਲ ਮਰਵਾਨੇ ਨੇ। ਚਨੇ ਮੈਂ ਧਰ ਦਿੱਤੇ ਆ ਤੇ ਹੁਣ ਆਪਾਂ ਸੀਟੀ ਆਉਣ ਦਾ ਇੰਤਜ਼ਾਰ ਕਰਦੇ ਹਾਂ। ਆਪਣੇ ਵਿਸਲ ਵੱਜ ਕੇ ਆਪਣੇ ਚਨੇ ਬਣ ਕੇ ਤਿਆਰ ਹੋ ਗਏ ਆ। ਆਹ ਦੇਖੋ ਕਿੰਨੇ ਵਧੀਆ ਗਲ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਨੇ ਇੱਕ ਬਰਤਨ ਦੇ ਵਿੱਚ। ਜਿੰਨੇ ਕੁ ਆਪਾਂ ਬਣਾਉਣੇ ਆ ਉਸ ਹਿਸਾਬ ਨਾਲ ਆਪਾਂ ਕੱਢ ਲੈਨੇ ਆ। ਮੈਂ 2 burger ਬਣਾਉਣੇ ਤੇ 2 burger ਦਾ ਹਿਸਾਬ ਨਾਲ ਮੈਂ ਕੱਢ ਲਿਆ। ਤੇ ਨਾਲ ਹੀ ਮੈਂ ਪਿਆਜ਼, ਟਮਾਟਰ ਚੌਪ ਦੇ ਛੋਟੇ ਛੋਟੇ ਪੀਸ ਕੱਟ ਲਿਆ। ਥੋੜ੍ਹਾ ਜਿਹਾ ਮੈਂ ਆਲੂ ਲਏ ਹੋਏ ਆ ਤੇ ਇਮਲੀ ਦੀ ਪਰਤ ਪਾਵਾਂਗੇ। ਜੇ ਤੁਹਾਡੇ ਕੋਲ ਨਿੰਬੂ ਆ ਤੁਸੀਂ ਨਿੰਬੂ ਵੀ ਪਾ ਸਕਦੇ ਜੋ। ਤੇ ਛੋਲੇ ਵਾਈਟ ਚਨੇ ਮੈਂ ਕੱਢ ਲਏ ਇੱਕ ਬਰਤਨ ਦੇ ਵਿੱਚ। ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਮੈਸ਼ ਕਰਾਂਗੇ, ਜ਼ਿਆਦਾ ਨਹੀਂ, ਜੋ ਕਿ burger ਦੀ ਜਿਹੜੀ ਫੀਲਿੰਗ ਆ ਉਹ ਵਧੀਆ ਤਰੀਕੇ ਨਾਲ ਆਵੇ। ਹੁਣ ਥੋੜ੍ਹੇ ਜਿਹੇ ਆਪਾਂ ਪਿਆਜ਼ ਟਮਾਟਰ ਪਾਵਾਂਗੇ ਵਿੱਚ ਔਰ ਥੋੜ੍ਹੇ ਜਿਹੇ ਆਪਾਂ ਆਲੂ ਵੀ ਪਾਵਾਂਗੇ। ਟੇਸਟ ਬਹੁਤ ਹੀ ਵਧੀਆ ਆਉਂਦਾ ਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਮਲੀ ਦੀ ਪਰਤ, ਤੁਸੀਂ ਨਿੰਬੂ ਵੀ ਪਾ ਸਕਦੇ ਜੋ ਇਹਦੇ ਵਿੱਚ। ਨਮਕ ਆਪਾਂ ਚਨਿਆਂ 'ਚ ਨਮਕ ਪਾਇਆ ਹੋਇਆ ਸੀ, ਇਸ ਕਰਕੇ ਥੋੜ੍ਹਾ ਜਿਹਾ ਹੀ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ। ਥੋੜ੍ਹੀ ਜਿਹੀ ਲਾਲ ਮਿਰਚ ਔਰ ਐਂਡ 'ਤੇ ਆਪਣਾ ਚਾਟ ਮਸਾਲਾ, ਜਿਹਦੇ ਨਾਲ ਬਹੁਤ ਹੀ ਟੇਸਟੀ ਆਪਣਾ ਬਣਨਾ ਹੈ। ਐਂਡ ਹੁਣ ਆਪਾਂ ਮਿਕਸ ਕਰਦੇ ਇਹਨਾਂ ਨੂੰ। ਹੁਣ ਆਪਾਂ burger ਬੰਦ ਲੈਂਦੇ ਹਾਂ ਤੇ ਇਹਨੂੰ ਵਿੱਚ ਪਾਉਂਦੇ ਹਾਂ, ਗਰਮ ਕਰਦੇ ਹਾਂ। ਤੇ ਕੱਟ ਮੈਂ ਲਗਾ ਦਿੱਤਾ ਗਿਆ ਆ।
ਹਲਕਾ ਹਲਕਾ ਗਰਮ ਕਰਦੇ ਇਹਨੂੰ ਮੀਡੀਅਮ ਸੇਕ ਤੇ। ਤੇ ਹੁਣ ਇਹਦੇ ਆਪਾਂ ਚਨੇ ਭਰਦੇ ਆ। ਆ ਜੀ ਆਪਣਾ ਚਨਾ burger ਬਣ ਕੇ ਤਿਆਰ ਹੋ ਗਿਆ। ਵੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.